ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਹੁਣ ਗੁਰਦੁਆਰਾ ਸੱਚਖੰਡ ਸ੍ਰੀ ਹਜੂਰ ਸਾਹਿਬ ਤੋਂ ਗੁਰਦੁਆਰਾ ਨਾਨਕ ਝੀਰਾ ਸਾਹਿਬ ਦੀ ਯਾਤਰਾ ਨੂੰ ਜਾ ਰਹੇ ਹਾਂ। ਹੁਣ ਸਭ ਤੋਂ ਪਹਿਲੋਂ ਪਹਿਲਾ ਪੜਾਅ ਗੁਰਦੁਆਰਾ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਜੀ ਦੇ ਪਾਵਨ ਸਥਾਨ 'ਤੇ ਹੋਵੇਗਾ। ਇਹ ਗੁਰਦੁਆਰਾ ਸਾਹਿਬ ਜੋ ਨਾਨਕ ਝੀਰਾ ਸਾਹਿਬ ਦੀ ਸੰਗਤਾਂ ਜਾਂਦੀਆਂ ਹਨ, ਉਹਨਾਂ ਦੀ ਸੇਵਾ ਵਾਸਤੇ, ਕਿਉਂਕਿ ਰਸਤੇ ਦੇ ਵਿੱਚ ਪੜਾਅ ਚਾਹੀਦਾ ਹੈ ਰੁਕਣ ਵਾਸਤੇ, ਚਾਹ ਪਾਣੀ ਦਾ, ਰੋਟੀ ਪਾਣੀ ਦਾ, ਲੰਗਰ ਦੀ ਵਿਵਸਥਾ ਨੂੰ ਵੇਖਦੇ ਹੋਏ ਕਾਰ ਸੇਵਾ ਵਾਲਿਆਂ ਸੰਤਾਂ ਨੇ, ਮਹਾਂਪੁਰਸ਼ਾਂ ਨੇ ਇਹ ਅਸਥਾਨ ਬਾਬਾ ਜੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਜੀ ਦੇ ਉਹਨਾਂ ਦੀ ਯਾਦ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਬਣਵਾਇਆ ਹੈ। ਇਸ ਸਥਾਨ 'ਤੇ ਆਣ ਕੇ ਸੰਗਤਾਂ ਉੱਥੇ ਗੁਰਦੁਆਰਾ ਸਾਹਿਬ ਨੂੰ ਨਮਸਕਾਰ ਕਰਕੇ ਉਪਰੰਤ ਲੰਗਰ ਚਾਹ ਦੀ ਸੇਵਾ ਇਹ ਉੱਥੇ ਚੱਲਦੀ ਹੈ। ਲੰਗਰ ਪ੍ਰਸ਼ਾਦਾ ਸੰਗਤਾਂ ਛਕ ਕੇ ਆਰਾਮ ਕਰਨ ਵਾ ਕਰਕੇ ਫਿਰ ਅੱਗੇ ਜਾਂਦੇ ਹਨ। ਜੇ ਕੋਈ ਲੇਟ ਵੀ ਹੋ ਜਾਵੇ ਤਾਂ ਉਹਨਾਂ ਵਾਸਤੇ ਇਸ ਜਗ੍ਹਾ ਦੇ ਉੱਤੇ ਰਹਿਣ ਦਾ ਪ੍ਰਬੰਧ ਵੀ ਹੈ। ਸੋ ਆਹ ਰਸਤੇ ਵਿੱਚ ਆਪ ਜੀ ਮਾਹੌਲ ਰਸਤੇ ਦਾ ਦੇਖ ਰਹੇ ਨੇ। ਸੜਕ ਦੇ ਦੋਨੇ ਪਾਸੇ ਕਾਫੀ ਦਰਖਤ ਨੇ ਅਤੇ ਦੂਰ ਦੂਰ ਤੱਕ ਜਿਹੜਾ ਹਰਿਆਵਲ ਆ ਉਹ ਇਸੇ ਤਰ੍ਹਾਂ ਬਰਕਰਾਰ ਆ। ਕਾਫੀ ਦਰਖਤ ਜਿਹੜੇ ਨੇ ਇਸ ਜਗ੍ਹਾ ਦੇ ਉੱਤੇ ਬਣੇ ਹੋਏ ਨੇ, ਦਰਖਤ ਜਿਹੜੇ ਨੇ ਹੈ ਉਹਨਾਂ ਦੀ ਕਟਾਈ ਨਹੀਂ ਕੀਤੀ ਗਈ। ਅਤੇ ਇਹ ਸੜਕ ਦਾ ਮਾਹੌਲ ਆਪ ਜੀ ਮੌਸਮ ਜਿਹੜਾ ਦੇਖ ਰਹੇ ਨੇ, ਮੌਸਮ ਜਿਹੜਾ ਵਾ ਉਹ ਵੀ ਤਕਰੀਬਨ ਠੰਡਾ ਹੈ। ਜਿੱਥੇ ਰੁੱਖ ਹਨ, ਕਹਿੰਦੇ ਇੱਕ ਰੁੱਖ ਤੇ ਸੌ ਸੁੱਖ। ਸੋ ਰੁੱਖਾਂ ਦਾ ਸੰਬੰਧ ਜਿਹੜਾ ਹੈ ਸਿੱਧਾ ਹੀ ਬੱਦਲਾਂ ਦੇ ਨਾਲ ਹੈ। ਜਿੱਥੇ ਰੁੱਖ ਵੱਧ ਹੁੰਦੇ ਨੇ ਅਤੇ ਉੱਥੇ ਮੀਂਹ ਜਿਹੜੇ ਆ ਉਹ ਵੀ ਪੈਂਦੇ ਨੇ, ਬਰਸਾਤਾਂ ਹੁੰਦੀਆਂ ਨੇ, ਮੌਸਮ ਠੰਡਾ ਰਹਿੰਦਾ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਹੁਣ ਗੁਰਦੁਆਰਾ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ, ਬਾਬੇ ਫ ਬਾਬਾ ਫਤਿਹ ਸਿੰਘ ਉਹਨਾਂ ਦੇ ਪਾਵਨ ਸਥਾਨ ਦੇ ਉੱਤੇ ਪਹੁੰਚ ਚੁੱਕੇ ਹਾਂ। ਇਹ ਗੁਰਦੁਆਰਾ ਸਾਹਿਬ ਜੀ ਦਾ ਪਾਵਨ ਮੇਨ ਗੇਟ ਹੈ, ਜਿਹੜਾ ਰੋਡ ਦੇ ਉੱਪਰ ਹੀ ਗੁਰ ਗੁਰਦੁਆਰਾ ਸਾਹਿਬ ਆ। ਸੋ ਆਪ ਜੀ ਦਰਸ਼ਨ ਕਰ ਰਹੇ ਹੋ। ਸੋ ਹੁਣ ਪਾਰਕ ਦੇ ਵਿੱਚ ਅਸੀਂ ਗੱਡੀ ਲਾ ਕੇ ਇੱਥੇ ਬਾਹਰ ਅਤੇ ਆਹ ਗੁਰਦੁਆਰਾ ਸਾਹਿਬ ਦਾ ਬਾਹਰ ਦਾ ਦ੍ਰਿਸ਼ ਹੈ ਜੀ। ਆਹ ਪਿੱਛੇ ਵੀ ਸਾਡੇ ਆਹ ਰੋਡ ਲੰਘ ਰਿਹਾ ਵਾ ਅਤੇ ਆਹ ਬਾਹਰ ਸਿੰਘਾਂ ਦੇ ਬੁੱਤ ਬਣੇ ਹੋਏ ਨੇ ਗੁਰਦੁਆਰਾ ਦੇ ਸਾਹਿਬ ਦੇ ਮੇਨ ਗੇਟ ਦੇ ਦੋਨੇ ਹੀ ਸਾਈਡਾਂ ਦੇ ਉੱਤੇ।
ਆਹ ਗੁਰਦੁਆਰਾ ਸਾਹਿਬ ਹੈ ਜੀ, ਸਾਹਮਣੇ ਆਪ ਉਹ ਲੰਗਰ ਹਾਲ ਦੇ ਉੱਤੇ ਜਹਾਜ਼ ਬਣਿਆ ਹੋਇਆ ਵਾ ਤੇ ਗੁਰਦੁਆਰਾ ਸਾਹਿਬ ਦੇ ਐਂਟਰ ਹੁੰਦਿਆਂ ਹੀ ਸੱਜੇ ਪਾਸੇ ਇੱਥੇ ਦਰਖਤ ਲੱਗੇ ਨੇ, ਨਾਲ ਸ਼ੇਰ ਦਾ ਬੁੱਤ ਆ, ਮੋਰ ਤੇ ਹਾਥੀ, ਹੋਰ ਵੀ ਜਾਨਵਰਾਂ ਦੇ ਇਸ ਤਰ੍ਹਾਂ ਦੇ ਬੁੱਤ ਬਣਾ ਕੇ ਰੱਖੇ ਨੇ, ਜਿੱਥੇ ਬੱਚੇ ਇੰਜੋਇਮੈਂਟ ਵੀ ਕਰਦੇ ਨੇ, ਖੁਸ਼ ਹੁੰਦੇ ਨੇ, ਉੱਤੇ ਚੜ੍ਹ ਕੇ ਇਹਨਾਂ ਦੇ ਫੋਟੋਆਂ ਲਵਾਉਂਦੇ ਨੇ। ਤੇ ਨਾਲ ਹੀ ਇਹ ਦੇਖੋ ਆਪ ਜੀ, ਇਹ ਸਰਾਂ ਬਣੀ ਹੋਈ ਹੈ ਜੀ, ਇੱਥੇ ਕਮਰੇ ਨੇ, ਤਿੰਨ ਚਾਰ ਬਿਲਡਿੰਗਾਂ ਇਹ ਬਣੀਆਂ ਨੇ। ਇਹ ਸੰਗਤਾਂ ਦੇ ਜੇ ਕਿਸੇ ਨੇ ਕੋਈ ਲੇਟ ਹੋ ਜਾਵੇ, ਜੇ ਕਿਸੇ ਨੇ ਰਹਿਣਾ ਹੋਵੇ ਤਾਂ ਉਹਨਾਂ ਨੂੰ ਉੱਥੇ ਰਹਿਣ ਦਾ ਪ੍ਰਬੰਧ ਆ। ਆਹ ਪਾਰਕ ਖੁੱਲ੍ਹੀ ਆ, ਉੱਥੇ ਗੱਡੀਆਂ ਆਣ ਕੇ ਲੱਗਦੀਆਂ ਨੇ ਤੇ ਬਹੁਤ ਹੀ ਸੁਹਾਵਣਾ ਜਿਹੜਾ ਹੈ ਇਹ ਜਗ੍ਹਾ ਬਣੀ ਹੋਈ ਆ। ਤੇ ਆ ਸਾਹਮਣੇ ਹੀ ਜਿੱਥੇ ਆ ਬੋਹੜ ਦਾ ਦਰਖਤ ਆਪ ਦੇਖ ਰਹੇ ਹੋ, ਇਹਦੇ ਬੈਕ ਸਾਈਡ ਦੇ ਉੱਤੇ ਜਿਹੜੀ ਬਿਲਡਿੰਗ ਆ, ਆ ਸਾਰਾ ਲੰਗਰ ਹਾਲ ਆ, ਲੇਕਿਨ ਉਹ ਸਾਈਡ ਦੇ ਉੱਤੇ ਲੰਗਰ ਪੱਕਦਾ ਵਾ। ਤੇ ਆ ਪਾਵਨ ਗੁਰਦੁਆਰਾ ਸਾਹਿਬ, ਆ ਲੰਗਰ ਦੀ ਬਿਲਡਿੰਗ ਹੈ ਤੇ ਉੱਪਰ ਜਹਾਜ਼ ਬਣਿਆ ਹੋਇਆ। ਉੱਤੇ ਸਾਡੇ ਕੋਲ ਜਾਇਆ ਨਹੀਂ ਗਿਆ ਕਿਉਂਕਿ ਸਾਡੇ ਨਾਲ ਜਿਹੜੀਆਂ ਸੰਗਤਾਂ ਸੀ ਉਹ ਕਾਹਲੀਆਂ ਸੀ ਵੀ ਅਸੀਂ ਜਲਦੀ ਜਲਦੀ ਗੁਰਦੁਆਰਾ ਨਾਨਕ ਝੀਰਾ ਸਾਹਿਬ ਵਿਖੇ ਜਾ ਕੇ ਦਰਸ਼ਨ ਕਰਨੇ ਨੇ। ਤੇ ਇਹ ਵਾਸ਼ ਬੇਸਿਨ ਲੱਗੇ ਨੇ ਥੱਲੇ, ਪੈਰ ਧੋਣ ਵਾਸਤੇ ਵੀ ਬਣੇ ਹੋਏ ਨੇ ਤੇ ਇੱਥੋਂ ਆਪਣੇ ਹੱਥ ਸਾਫ਼ ਕਰਕੇ ਅਸੀਂ ਹੁਣ ਜੋ ਗੁਰਦੁਆਰਾ ਸਾਹਿਬ ਜੁਝਾਰ ਜੋਰਾਵਰ ਸਿੰਘ ਅਤੇ ਫਤਿਹ ਸਿੰਘ ਜੀ ਦੇ ਪਾਵਨ ਸਥਾਨ ਤੇ ਗੁਰੂ ਸਾਹਿਬ ਜੀ ਨੂੰ ਨਮਸਕਾਰ ਕਰਨ ਲੱਗੇ ਹਾਂ। ਇਹ ਸੰਗਤਾਂ ਨੇ, ਬਾਬਾ ਜੀ ਨੇ ਉੱਥੇ ਸੇਵਾਦਾਰ ਰੱਖੇ ਹੋਏ ਨੇ ਜੋ ਸੰਗਤਾਂ ਨੂੰ ਵਾਰੀ ਸਿਰ ਉੱਥੇ ਮੱਥਾ ਟੇਕਣ ਵਾਸਤੇ ਅੰਦਰ ਭੇਜਦੇ ਨੇ, ਕਿਉਂਕਿ ਹਾਲ ਇੰਨਾ ਜ਼ਿਆਦਾ ਖੁੱਲ੍ਹਾ ਨਹੀਂ ਹੈ, ਦਰਮਿਆਨਾ ਹਾਲ ਹੈ ਗੁਰੂ ਪਾਤਸ਼ਾਹ ਜੀ ਦਾ ਦਰਬਾਰ, ਤੇ ਇਸ ਕਰਕੇ ਵੀ ਜ਼ਿਆਦਾ ਸੰਗਤਾਂ ਦਾ ਭੀੜ ਇਕੱਠੇ ਨਾ ਹੋ ਜੇ ਤੇ ਮੱਥਾ ਨਹੀਂ ਟੇਕਿਆ ਜਾਂਦਾ ਫਿਰ ਚੰਗੀ ਤਰ੍ਹਾਂ। ਸੋ ਇਹ ਗੁਰਦੁਆਰਾ ਯਾਦਗਾਰ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ, ਉਹਨਾਂ ਦਾ ਪਾਵਨ ਸਥਾਨ ਹੈ ਜੀ। ਇਹ ਸਾਡੇ ਨਾਲ ਕਾਕਾ ਸਾਡਾ ਮਨਕੀਰਤ ਸਿੰਘ ਅਤੇ ਹੋਰ ਸੰਗਤਾਂ ਜਿਹੜੀਆਂ ਗਈਆਂ ਨੇ ਉੱਥੇ ਜਿਹੜੀਆਂ ਨਮਸਕਾਰ ਕਰਨ ਵਾਸਤੇ, ਇਹ ਸਾਰੀਆਂ ਸੰਗਤਾਂ ਬਾਬਾ ਜੀ ਦੇ ਪਾਵਨ ਸਥਾਨ ਦੇ ਉੱਤੇ ਮੱਥਾ ਟੇਕਣ ਵਾਸਤੇ ਆਈਆਂ ਹੋਈਆਂ ਨੇ, ਦਰਸ਼ਨ ਕਰਨ ਵਾਸਤੇ ਸੰਗਤਾਂ ਗੁਰਦੁਆਰਾ ਸਾਹਿਬ ਵਿਖੇ ਪਹੁੰਚੀਆਂ ਨੇ। ਸੋ ਹੁਣ ਅਸੀਂ ਗੁਰਦੁਆਰਾ ਸਾਹਿਬ ਦੇ ਅੰਦਰ ਜਾਣ ਲੱਗੇ ਹਾਂ ਜੀ। ਬਾਬਾ ਜੀ ਨੇ ਇਜਾਜ਼ਤ ਦੇ ਦਿੱਤੀ ਕਿ ਤੁਸੀਂ ਜਾ ਕੇ ਅੰਦਰ ਨਮਸਕਾਰ ਕਰੋ। ਸੋ ਸੰਗਤਾਂ ਬੜੇ ਉਤਸ਼ਾਹ ਦੇ ਨਾਲ, ਬੜੇ ਪ੍ਰੇਮ ਦੇ ਨਾਲ ਜਾ ਕੇ ਨਤਮਸਤਕ ਹੁੰਦੇ ਨੇ। ਇਹ ਗੁਰਦੁਆਰਾ ਸਾਹਿਬ ਦਾ ਅੰਦਰ ਦਾ ਦ੍ਰਿਸ਼ ਹੈ ਜੀ। ਇਹ ਸਭ ਤੋਂ ਪਹਿਲਾਂ ਝੂਮਰ ਲੱਗਿਆ ਹੋਇਆ, ਉੱਥੇ ਸਾਹਮਣੇ ਇਹ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਤਸਵੀਰ ਹੈ ਤੇ ਸਾਹਮਣੇ ਹੀ ਗੁਰੂ ਦਰਬਾਰ ਹੈ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪ੍ਰਕਾਸ਼ਮਾਨ ਨੇ। ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਜਾਪ ਵੀ ਇਸ ਸਮੇਂ ਚੱਲ ਰਹੇ ਹਨ। ਸੋ ਆਪ ਜੀ ਦਰਸ਼ਨ ਕਰ ਰਹੇ ਹੋ।
ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿ
ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਵਾਹਿਗੁਰੂ, ਸਤਿਨਾਮ ਵਾਹਿਗੁਰੂ। ਬੋਲਣਾ ਜੀ ਵਾਹਿਗੁਰੂ ਜੀ। ਨਾ ਹੋਣ ਕਾਰਨ ਸੰਗਤਾਂ ਨੂੰ ਗੁਰਦੁਆਰਾ ਨਾਨਕ ਝੀਰਾ ਸਾਹਿਬ ਜਾਂਦਿਆਂ ਬਹੁਤ ਮੁਸ਼ਕਿਲਾਂ ਹੁੰਦੀਆਂ ਸੀ। ਸੰਗਤਾਂ ਦੀਆਂ ਇਹਨਾਂ ਮੁਸ਼ਕਿਲਾਂ ਨੂੰ ਦੇਖਦੇ ਹੋਏ ਸੰਤਾਂ ਮਹਾਂਪੁਰਸ਼ਾਂ ਵੱਲੋਂ ਇਹ ਪੜਾਅ ਬਣਾਇਆ ਗਿਆ। ਹੁਣ ਇੱਥੇ ਗੁਰੂ ਮਹਾਰਾਜ ਦੇ ਲੰਗਰ ਚੌਵੀ ਘੰਟੇ ਚੱਲਦੇ ਰਹਿੰਦੇ ਹਨ। ਸੱਚਖੰਡ ਸ੍ਰੀ ਹਜੂਰ ਸਾਹਿਬ ਤੋਂ ਆਉਣ ਵਾਲੀਆਂ ਸੰਗਤਾਂ ਇੱਥੇ ਰੁਕ ਕੇ ਪ੍ਰਸ਼ਾਦਾ ਪਾਣੀ ਛਕ ਕੇ ਗੁਰਦੁਆਰਾ ਨਾਨਕ ਝੀਰਾ ਸਾਹਿਬ ਦੇ ਦਰਸ਼ਨਾਂ ਲਈ ਜਾਂਦੀਆਂ ਹਨ। ਇਸ ਗੁਰੂ ਘਰ ਦੀ ਸੇਵਾ ਚੱਲ ਰਹੀ ਹੈ। ਚੱਲ ਰਹੀ ਸੇਵਾ ਵਿੱਚ ਸੰਗਤਾਂ ਦੇ ਰਹਿਣ ਲਈ ਕਮਰਿਆਂ ਦੀ ਸੇਵਾ, ਪੱਖਿਆਂ ਦੀ ਸੇਵਾ, ਲੰਗਰ ਦੀ ਸੇਵਾ ਅਤੇ ਨਿਸ਼ਾਨ ਸਾਹਿਬ ਦੇ ਝੋਲੇ ਦੀ ਸੇਵਾ। ਇਸ ਗੁਰੂ ਘਰ ਦੀ ਉਗਰਾਹੀ ਬਾਹਰੋਂ ਇਕੱਠੀ ਨਹੀਂ ਕੀਤੀ ਜਾਂਦੀ। ਇਹ ਗੁਰੂ ਘਰ ਆਪ ਸਭ ਸੰਗਤਾਂ ਦੇ ਸਹਿਯੋਗ ਨਾਲ ਚੱਲਦਾ ਹੈ। ਇਸ ਦੀ ਸੇਵਾ ਨੂੰ ਚਲਾ ਰਹੇ ਨੇ ਸੰਤ ਬਾਬਾ ਨਰਿੰਦਰ ਸਿੰਘ ਜੀ ਅਤੇ ਸੰਤ ਬਾਬਾ ਬਲਵਿੰਦਰ ਸਿੰਘ ਜੀ ਕਾਰ ਸੇਵਾ ਵਾਲੇ। ਜਿਨ੍ਹਾਂ ਵੀ ਸੰਗਤਾਂ ਨੇ ਗੁਰੂ ਘਰ ਦੀ ਸੇਵਾ ਵਿੱਚ ਹਿੱਸਾ ਪਾਉਣਾ ਹੋਵੇ, ਉਹ ਆਪਣੀਆਂ ਨੇਕ ਕਮਾਈਆਂ ਵਿੱਚੋਂ ਮਾਇਆ ਗੱਦੀ ਤੇ ਜਮ੍ਹਾਂ ਕਰਵਾ ਕੇ ਗੁਰੂ ਘਰ ਤੋਂ ਖੁਸ਼ੀਆਂ ਪ੍ਰਾਪਤ ਕਰੋ ਜੀ। ਗੁਰੂ ਮਹਾਰਾਜ ਆਪ ਜੀ ਦੀ ਯਾਤਰਾ ਸਫਲ ਕਰਨ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਬੋਲਣਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਵਾਰ-ਵਾਰ ਗੁਰਦੁਆਰਾ ਸਾਹਿਬ ਅਤੇ ਲੰਗਰ ਦੇ ਵਿਚਕਾਰ ਮੀਨਾਰੇ ਖਾਲਸਾ ਇੱਕ ਬਣਾਇਆ ਹੋਇਆ ਹੈ ਜੀ। ਬੜਾ ਵਧੀਆ ਸੁਹਾਵਣਾ ਲੱਗਦਾ। ਇਹਦੇ ਉੱਤੇ ਗੁਰੂ ਸਾਹਿਬਾਂ ਦੀਆਂ ਦੀਆਂ ਫੋਟੋਆਂ, ਤਸਵੀਰਾਂ, ਮੂਰਤੀਆਂ ਬਣਾ ਕੇ, ਭਗਤਾਂ ਦੀਆਂ ਮੂਰਤੀਆਂ ਬਣਾ ਕੇ ਅਤੇ ਹੋਰ ਵੀ ਕਈ ਚੀਜ਼ਾਂ ਦੀਆਂ ਜਿਹੜੀਆਂ ਮੂਰਤੀਆਂ ਨੇ ਉਹ ਵਿੱਚ ਬਣਾ ਕੇ ਅਤੇ ਮੀਨਾਰੇ ਖਾਲਸਾ ਇਹਦਾ ਨਾਂ ਹੈ ਜੀ। ਇਹ ਬਣਾ ਕੇ ਰੱਖਿਆ ਹੋਇਆ ਉੱਥੇ ਅਤੇ ਬੜਾ ਸੋਹਣਾ ਲੱਗਦਾ ਜੀ। ਕੈਮਰੇ ਦੀ ਰੇਂਜ ਵਿੱਚ ਨਹੀਂ ਆਉਂਦਾ ਕਿਉਂ ਥੋੜ੍ਹਾ ਅੰਗੇਜ ਪੈ ਜਾਂਦੀ ਆ। ਅਤੇ ਬਾਕੀ ਜੇ ਸਾਹਮਣਾ ਅਸੀਂ ਉਹਨਾਂ ਦੇ ਕੋਲ ਹੋ ਕੇ ਦੇਖੀਏ ਤਾਂ ਬੜਾ ਸੋਹਣਾ ਇਹ ਸਾਨੂੰ ਦ੍ਰਿਸ਼ ਜਿਹੜਾ ਦਿਸਦਾ ਹੈ। ਇਹਨੂੰ ਕਹਿੰਦੇ ਜੀ ਮੀਨਾਰ ਖਾਲਸਾ। ਸੋ ਇਸ ਜਗ੍ਹਾ ਦੇ ਉੱਤੇ ਨਾਲ ਹੀ ਲੰਗਰ ਸਾਹਿਬ ਨੂੰ ਜੋ ਜਾਂਦਿਆਂ ਲੰਗਰ ਹਾਲ ਦੇ ਅੰਦਰ ਹੀ ਬਾਬਾ ਜੀ ਪ੍ਰਸ਼ਾਦ ਵੰਡ ਰਹੇ ਹਨ। ਨਾਲ ਹੀ ਸੰਗਤਾਂ ਜਿਹੜੀਆਂ ਜੋ ਆਪਣੀ ਅਰਦਾਸ ਬੇਨਤੀ ਕਰਵਾਉਂਦੀਆਂ ਨੇ, ਉਹਨਾਂ ਦੀ ਪਰਚੀ ਵੀ ਕੱਟਦੇ ਨੇ ਅਤੇ ਉਹਨਾਂ ਨੂੰ ਸਰੋਪਾ ਅਤੇ ਪ੍ਰਸ਼ਾਦ ਵੀ ਬਖਸ਼ਿਸ਼ ਕਰਦੇ ਨੇ ਬਾਬਾ ਜੀ। ਸੋ ਸਮੂਹ ਸੰਗਤਾਂ ਨੂੰ ਵੀ ਪ੍ਰਸ਼ਾਦ ਇੱਥੇ ਵੰਡਦੇ ਨੇ। ਅਤੇ ਆਹ ਅਸੀਂ ਹੁਣ ਲੰਗਰ ਪ੍ਰਸ਼ਾਦਾ ਛਕਣ ਲੱਗੇ ਹਾਂ ਜੀ। ਆਪ ਜੀ ਦੇਖੋ, ਸਮੂਹ ਸੰਗਤਾਂ ਲੰਗਰ ਪ੍ਰਸ਼ਾਦਾ ਛਕਣ ਲੱਗੀਆਂ ਨੇ ਅਤੇ ਸੇਵਾਦਾਰ ਲੰਗਰ ਵਰਤਾ ਰਹੇ ਹਨ।
ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਪਾਵਨ ਸਥਾਨ ਦੇ ਆਪ ਜੀ ਨੇ ਦਰਸ਼ਨ ਕੀਤੇ ਹਨ। ਇਹ ਵੀਡੀਓ ਆਪ ਜੀ ਨੂੰ ਕਿਸ ਤਰ੍ਹਾਂ ਦੀ ਲੱਗੀ ਆ, ਇਹ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਸੋ ਆਸ ਕਰਦੇ ਹਾਂ ਕਿ ਆਪ ਜੀ ਨੂੰ ਇਹ ਵੀਡੀਓ ਬਹੁਤ ਪਸੰਦ ਆਈ ਹੋਵੇਗੀ। ਆਪ ਜੀ ਨੇ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕੀਤੇ ਹਨ। ਇਹ ਵੀਡੀਓ ਹੋਰਨਾਂ ਨੂੰ ਵੀ ਆਪ ਸ਼ੇਅਰ ਕਰਿਓ ਤਾਂ ਜੋ ਇੱਥੇ ਨਹੀਂ ਆ ਸਕੇ ਉਹ ਵੀ ਇਸ ਪਾਵਨ ਸਥਾਨ ਦੇ ਦਰਸ਼ਨ ਕਰ ਲੈਣ ਜੀ। ਸੋ ਆਪ ਜੀ ਨੂੰ ਬੇਨਤੀ ਹੈ ਕਿ ਵੀਡੀਓ ਵੱਧ ਤੋਂ ਵੱਧ ਹੋਰਨਾਂ ਲੋਕਾਂ ਵਿੱਚ ਸ਼ੇਅਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।